ਕੀ ਹਾਲ ਚਾਲ ਹੈ ਜੀ? ਜਿੰਨੇ ਵੀ ਆਪਣਾ YouTube channel ਤੇ Facebook page, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਬਾਈ ਆਏ ਆ ਗੁਰਦਾਸਪੁਰ ਏਰੀਏ ਚੋਂ ਜੀ, ਨਿਊ ਹੋਲੈਂਡ ਜਿਹੜਾ ਆਪਾਂ ਪਚਵੰਜਾ ਸੌ ਪਾਇਆ ਸੀ ਬਹੁਤ ਹੀ ਜਾਇਜ਼ ਰੇਟ ਤੇ। ਪਾਵਰ ਸਟੀਅਰਿੰਗ ਆ ਜੀ, ਡਬਲ ਕਲੱਚ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਤੇ ਬਾਈ ਕੱਲ੍ਹ ਦੇ ਆਏ ਵੇ ਮੇਰੇ ਕੋਲੇ ਟਰੈਕਟਰ ਲੈਣ ਸਪੈਸ਼ਲ ਗੁਰਦਾਸਪੁਰ ਤੋਂ। ਕਹਿੰਦੇ ਬਹੁਤ ਵਧੀਆ ਲੱਗਿਆ ਬਾਈ ਟਰੈਕਟਰ। ਬਾਕੀ ਸੈਲਫ ਸਟਾਰਟ ਟਰੈਕਟਰ ਆ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਕੋਈ ਸੇ ਵੀਰ ਨੇ ਬਾਹਰ ਦਾ ਨੰਬਰ ਟਰੈਕਟਰ ਲੈਣਾ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰਿਓ ਜੀ ਇੱਕ ਵਾਰ। ਬਾਕੀ ਆਪਾਂ ਕਰਦੇ ਹਾਂ ਜੀ ਬਾਈਆਂ ਨਾਲ ਗੱਲ। ਨੇ ਸਾਰੇ ਵਧੀਆ ਹੋਣਗੇ ਜਿੰਨੇ ਵੀ ਆਪਣੇ YouTube channel ਤੇ Facebook ਤੇ ਜੁੜੇ ਹੋਏ ਆ। ਬਾਈਆਂ ਨਾਲ ਗੱਲ ਕਰਦੇ ਆ ਬਾਈ ਆਪਾਂ। ਹੋਰ ਬਾਈ, ਕੀ ਹਾਲ ਚਾਲ ਆ? ਵਧੀਆ ਜੀ।
ਵਧੀਆ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਕੀ ਹਾਲ ਚਾਲ ਆ? ਤੇ ਬਾਈ, ਕਿੱਦਾਂ ਲੱਗੀ ਡੀਲ?
ਬਹੁਤ ਵਧੀਆ ਬਾਈ।
ਨੇੜੇ ਹੋ ਜੀ ਬਾਈ ਮਾੜਾ ਜਿਹਾ, ਨੇੜੇ ਹੋ ਜਾ ਮਾੜਾ ਜਿਹਾ, ਕੋਈ ਚੱਕਰ ਨਹੀਂ, ਆਵਾਜ਼ ਵਧੀਆ ਜੇ।
ਬਹੁਤ ਵਧੀਆ ਡੀਲ ਲੱਗੀ ਵੀਰ ਜੀ, ਜਿੱਦਾਂ ਦਾ ਤੁਸੀਂ ਕਿਹਾ ਉਦਾਂ ਦਾ ਨਿਕਲਿਆ ਟਰੈਕਟਰ, ਬਿਲਕੁਲ ਸਹੀ ਹੈ।
ਬਾਕੀ ਬਾਈ ਆਪਣੇ ਕੋਲੇ ਤਿੰਨ ਸੌ ਕਿਲੋਮੀਟਰ ਤੋਂ ਚੱਲ ਕੇ ਆਇਆ ਜੀ।
ਹਾਂਜੀ, ਤਿੰਨ ਸੌ ਕਿਲੋਮੀਟਰ ਪੈਂਦਾ ਜੀ।
ਤਿੰਨ ਸੌ ਕਿਲੋਮੀਟਰ ਆ। ਬਾਈ ਦਾ ਪਿੰਡ ਪੁੱਛ ਲਓ ਕਿਹੜਾ ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਸਾਡਾ ਤੁਗਲਵਾਲ ਜੀ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ, ਜ਼ਿਲ੍ਹਾ ਗੁਰਦਾਸਪੁਰ ਆ ਗਏ।
ਹਾਂਜੀ ਹਾਂਜੀ।
ਕਿਵੇਂ ਵਧੀਆ ਲੱਗੀ ਡੀਲ ਬਾਈ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਕੋਈ ਕਮੀ ਪੇਸ਼ੀ ਲੱਗੀ?
ਨਹੀਂ ਵੀਰ ਜੀ, ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਇਮਾਨਦਾਰੀ ਵਾਲਾ ਕੰਮ ਆ ਜੀ, ਬਹੁਤ ਵਧੀਆ ਕੰਮ ਆ।
ਕੋਈ ਚੱਕਰ ਨਹੀਂ ਵੀਰੇ, ਜੇ ਕੋਈ ਫੇਰ ਵੀ ਲੋੜ ਪਵੇ ਤਾਂ ਆਪਾਂ ਨੂੰ ਫੋਨ ਜਦੋਂ ਮਰਜ਼ੀ ਕਰ ਲਿਓ ਤੁਸੀਂ।
ਹਾਂਜੀ ਹਾਂਜੀ। ਨਹੀਂ, ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ।
ਕੋਈ ਵੀ ਟਰੈਕਟਰ ਲੈਣਾ, ਆਪਣਾ ਕੰਟੈਕਟ ਜ਼ਰੂਰ ਕਰਿਓ।
ਹਾਂਜੀ। ਬਿਲਕੁਲ ਜੀ।
ਤੇ ਬਾਕੀ ਆਪਣੀ ਵੀਡੀਓ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਿਓ ਦੱਬ ਕੇ, ਤੇ ਜੇ ਕਿਸੇ ਵੀਰ ਨੇ ਬਾਹਰ ਦਾ ਨੰਬਰ ਟਰੈਕਟਰ ਲੈਣਾ ਹੋਵੇ, ਆਪਣੇ ਨਾਲ ਜ਼ਰੂਰ ਕਨੈਕਟ ਕਰਿਓ ਜੀ। ਪਿੰਡ ਆਪਣਾ ਲਹਿਰਾ ਮੁਹੱਬਤ ਦਾ, ਜ਼ਿਲ੍ਹਾ ਬਠਿੰਡਾ ਜੀ। ਅਠੱਤਰ ਅੱਠ ਸੌ ਬਾਨਵੇਂ ਜ਼ੀਰੋ ਅਠਾਰਾਂ ਦਸ ਆਪਣਾ ਨੰਬਰ ਆ ਜੀ, ਜਦੋਂ ਮਰਜ਼ੀ ਫੋਨ ਕਰ ਲਿਓ। ਟਰੈਕਟਰ ਆਪਣੇ ਕੋਲੇ ਪੰਜ ਚਾਰ ਖੜੇ ਹੁੰਦੇ ਬਾਹਰ ਦੇ ਨੰਬਰ ਜੀ। ਅਗਲੀ ਵੀਡੀਓ ਨਾਲ ਫੇਰ ਮਿਲਦੇ ਹਾਂ ਜੀ। ਆਪਣਾ YouTube ਦੱਬ ਕੇ ਸਬਸਕ੍ਰਾਈਬ ਚੈਨਲ ਕਰੋ ਤੇ ਵੀਡੀਓ ਲਾਈਕ ਕਰੋ। ਧੰਨਵਾਦ ਵੀਰੇ ਸਾਰਿਆਂ ਦਾ ਵੀਡੀਓ ਦੇਖਣ ਲਈ।